ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਆਪਣੇ ਖੁਦ ਦੇ ਫਾਰਮ ਦੇ ਉੱਪਰੋਂ ਹੀ ਬਣਾ ਰਹੇ ਹਾਂਗੇ ਤੇ ਆਪਣੇ ਫਾਰਮ ਦੀ ਜੋ ਲੋਕੇਸ਼ਨ ਹੈ ਦੋਸਤੋ, ਇਹ ਕਰਤਾਰਪੁਰਾ ਬਸਤੀ, ਹਰੇੜੀ ਰੋਡ, sangrur. ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਦੋ ਤੋਕੜ ਗੱਭਣ ਨਗ ਦਿਖਾਊਂਗਾ ਤੇ ਟੌਪ ਕੁਆਲਿਟੀ ਦੀ ਦਿਖਾਊਂਗਾ ਦੋਸਤੋ। ਹਾਲਾਂਕਿ ਸੇਲ ਆਪਾਂ ਬਾਕੀ ਪਸ਼ੂ ਵੀ ਆਪਣੇ ਫਾਰਮ ਦੇ ਕਰਾਂਗੇ ਤੇ ਘਰੇ ਦੁੱਧ ਪੀਣ ਖਾਤਰ ਹੀ ਦੋਸਤੋ ਦੋ ਕੁ ਪਸ਼ੂ ਆਪਾਂ ਰੱਖਾਂਗੇ। ਤੇ ਅੱਜ ਦੀ ਵੀਡੀਓ ਦੀ ਜਿਹੜੀ ਸਟਾਰਟਿੰਗ ਦੋਸਤੋ ਆਪਾਂ ਇਸ ਗਾਂ ਤੋਂ ਕਰਾਂਗੇ। ਇਹ ਦੋਸਤੋ ਪਹਿਲਾ ਸੂਆ ਸੂਈ ਹੋਈ ਹੈ ਤੇ ਦੂਜੇ ਸੂਏ ਵਾਸਤੇ ਗੱਭਣ ਹੈਗੀ। ਇਹ ਲਗਭਗ ਦੋਸਤੋ ਢਾਈਆਂ ਮਹੀਨਿਆਂ ਦੀ ਗੱਭਣ ਹੋ ਚੁੱਕੀ ਹੈਗੀ ਤੇ ਚੈੱਕ ਪਾਸ ਆ ਅੱਗੇ ਜਰਮਨ ਇੰਪੋਰਟ ਦੇ ਦੋਸਤੋ ਇਹ ਸੀਮਨ ਤੋਂ ਗੱਭਣ ਹੈਗੀ, ਜਿਹੜੇ ਪੰਜਾਬ ਸਰਕਾਰ ਨੇ ਵੇਰਕਾ ਦੇ ਇੰਪੋਰਟ ਕਰਾਏ ਸੀਗੇ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਰੱਜ ਤੋਰ ਲਈ ਇਹਨੂੰ। ਇਸ ਟਾਈਮ ਦੋਸਤੋ ਨੌ ਤੋਂ ਦਸ ਕਿਲੋ ਦੁੱਧ ਹੈ ਇਹਦੇ ਥੱਲੇ। ਇਹ ਦੁੱਧ ਦੋਸਤੋ ਇਸ ਕਰਕੇ ਡਾਊਨ ਚਲਾ ਗਿਆ ਕਿਉਂਕਿ ਇਹਨਾਂ ਨੂੰ ਟਾਈਮ ਹੋ ਗਿਆ ਸੂਈ ਨੂੰ, ਥੋੜ੍ਹਾ ਜਿਹਾ ਲੇਟ ਦੋਸਤੋ ਗੱਭਣ ਹੋਈ ਹੈਗੀ। ਤਾਜੀ ਸੂਈ ਦੋਸਤੋ ਇਹਨੇ ਪੱਚੀ ਛੱਬੀ ਕਿਲੋ ਦੁੱਧ ਕੱਢਿਆ ਹੈਗਾ ਪਹਿਲਣ ਨੇ। ਫੋਟੋ ਦੋਸਤੋ ਮੈਂ ਇਹਦੀ ਨਾਲ ਲਾ ਦੂੰਗਾ, ਦੋ ਕੁ ਮਹੀਨੇ ਦੀ ਸੂਈ ਹੋਈ ਸੀ ਜਿਹੜੇ ਟਾਈਮ ਇਹ, ਉਦੋਂ ਆਪਣੇ ਫੋਨ 'ਚ ਫੋਟੋ ਪਈ ਹੈ ਇਹਦੀ ਖਿੱਚੀ ਹੋਈ, ਉਹ ਮੈਂ ਵੀਡੀਓ 'ਚ ਨਾਲ ਹੀ ਲਗਾ ਦੂੰਗਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਂਦੇ ਆਂਗੇ। ਇਸ ਟਾਈਮ ਢਾਈਆਂ ਮਹੀਨੇ ਦੀ ਚੈੱਕ ਪਾਸ ਹੈਗੀ ਦੂਜੇ ਸੂਏ ਲਈ। ਬਰੀਡ ਕੁਆਲਿਟੀ ਫੁੱਲ ਆ ਦੋਸਤੋ, ਕੱਦ ਕੱਟ ਫੁੱਲ ਹੈਗਾ। ਬਾਕੀ ਰੰਗ ਰੂਪ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਰਾਜੂ ਲੰਬੀ ਤੋਰ ਦੇ ਇੱਧਰ ਗੇਟ ਕਣੀ ਨੂੰ। ਇਹ ਦੋਸਤੋ ਸਾਢੇ ਕੁ ਤਿੰਨ ਵਜੇ ਦੇ ਕਰੀਬ ਆਪਾਂ ਵੀਡੀਓ ਬਣਾ ਰਹੇ ਹਾਂਗੇ। ਚਵਾਈ ਹਜੇ ਪੰਜ ਵਜੇ ਹੋਣੀ ਹੈਗੀ ਗਾਵਾਂ ਦੀ, ਤੁਸੀਂ ਉਸ ਹਿਸਾਬ ਤੇ ਜੱਜਮੈਂਟ ਲਾ ਲਿਓ ਜਿੰਨਾ ਕੁ ਦੁੱਧ ਇਸ ਟਾਈਮ ਹੈਗਾ। ਰੇਟ ਦੋਸਤੋ ਆਪਾਂ ਇਹਦਾ ਪੈਂਹਠ ਹਜ਼ਾਰ ਰੁਪਇਆ ਰੱਖਿਆ ਹੈਗਾ, ਮਾਣ ਤਾਨ ਥੋੜ੍ਹਾ ਬਹੁਤਾ ਜ਼ਰੂਰ ਹੋ ਜਾਊਗਾ। ਐਨੀ ਕੁ ਗਾਰੰਟੀ ਦੋਸਤੋ ਆਪਾਂ ਦੇ ਸਕਦੇ ਹਾਂਗੇ ਇਸ ਗਾਂ ਦੀ ਵੀ ਜਿਹੜਾ ਵੀ ਵੀਰ ਲੈ ਕੇ ਜਾਊਗਾ, ਸੁੱਖ ਚਾਹੀਦੀ ਹੈਗੀ, ਸੁੱਖੀ ਸਾਂਦੀ ਸੂ ਪੈਂਦੀ ਹੈ ਦੋਸਤੋ, ਤਾਂ ਇਹ ਕੀਮਤ ਦੁੱਗਣੀ ਕਰ ਜੂਗੀ ਬਾਈ ਜਿਹੜਾ ਵੀ ਇਨਵੈਸਟਮੈਂਟ ਕਰੂਗਾ। ਇੰਨੀ ਕੁ ਆਪਣੀ ਗਾਰੰਟੀ ਹੈ ਕਿਉਂਕਿ ਦੋਸਤੋ ਆਪਾਂ ਵੀ ਪੈਸੇ ਲਾ ਕੇ ਤਾਜੀ ਸੂਈ ਲਿਆਏ ਸੀਗੇ ਇਹ, ਤੇ ਚੰਗੀ ਰਕਮ ਦੇ ਵਿੱਚ ਹੀ ਆਪਾਂ ਖਰੀਦੀ ਸੀਗੀ। ਥਣ ਹਵਾਨਾ ਦੋਸਤੋ ਤੁਹਾਨੂੰ ਨਜ਼ਦੀਕ ਤੋਂ ਮੈਂ ਦਿਖਾ ਦਿੰਦਾ। ਇਸ ਟਾਈਮ ਦੋਸਤੋ ਤੁਸੀਂ ਦੇਖ ਲਓ, ਮੁੱਠੀ ਵਾਲਾ ਬਿਲਕੁਲ ਥਣ ਹੈਗਾ, ਬਿਲਕੁਲ ਬਰੀਕ ਚਮੜੀ ਦੀ ਦੋਸਤੋ ਗਾਂ ਇਹ। ਰਾਜੂ ਮੋੜ ਲਿਆ। ਕੋਈ ਵੀ ਦੋਸਤੋ ਇਹ 'ਚ ਲਾਲੀ ਨਹੀਂ ਤੁਹਾਨੂੰ ਚਮਕੂਗੀ, ਪਿਓਰ ਬਲੈਕ ਤੇ ਪਿਓਰ ਚਿੱਟਾ ਦੋ ਹੀ ਰੰਗ ਨੇ ਇਹ, ਕੋਈ ਲਾਲ ਜਾਂ ਬਰਾਊਨ ਵਾਲ ਨਹੀਂ ਵਿੱਚ ਹੈਗੇ। ਬਾਕੀ ਤੁਰਦੀ ਨੂੰ ਦੋਸਤੋ ਤੁਸੀਂ ਦੁਬਾਰੇ ਦੇਖ ਲਓ ਵੀਡੀਓ 'ਚ। ਲੈਗ ਸਕੋਰ ਦੋਸਤੋ ਬਹੁਤ ਸੋਹਣਾ, ਬਿਲਕੁਲ ਸਿੱਧੀ ਲੱਤ ਦੀ ਹੈ। ਬਸ ਰਾਜੂ ਲੈ ਜਾ ਵਾਪਸ। ਕੱਦ ਕਾਠ ਦੋਸਤੋ ਫੁੱਲ ਹੈਗਾ, ਬਰੀਡ ਕੁਆਲਿਟੀ ਫੁੱਲ ਹੈ, ਕੋਈ ਵੀ ਵੀਰ ਨਿਰਾਸ਼ ਨਹੀਂ ਹੋਊਗਾ ਦੋਸਤੋ। ਸਾਹਮਣੇ ਆਊਗਾ ਤਾਂ ਕੋਈ ਵੀਰ ਐ ਨਹੀਂ ਕਹੂਗਾ ਵੀ ਵੀਡੀਓ 'ਚ ਵੱਡੀ ਲੱਗਦੀ ਸੀ, ਸਾਹਮਣੇ ਆ ਕੇ ਛੋਟੀ ਹੈਗੀ ਜਾਂ ਕਿਸੇ ਹੋਰ ਪਾਸਿਓਂ ਦੋਸਤੋ ਕੋਈ ਵੀ ਨੁਕਸ ਨਹੀਂ ਹੈਗਾ। A to Z ਸਾਰੀ ਚੀਜ਼ ਦੀ ਆਪਣੀ ਗਾਰੰਟੀ ਹੈ। ਬਾਕੀ ਡਾਕਟਰ ਵੀਰ ਤੁਸੀਂ ਆਪਦਾ ਨਾਲ ਲਿਆਇਓ, ਆਪਦੀ ਚੈੱਕ ਪਾਸ ਕਰਾ ਕੇ ਦੋਸਤੋ ਤੁਸੀਂ ਲਿਜਾਇਓ ਜੇ ਆਪਣਾ ਸੌਦਾ ਬਣ ਜਾਂਦਾ ਹੈਗਾ। ਰੇਟ ਦੋਸਤੋ ਦਾ ਪੈਂਹਠ ਹਜ਼ਾਰ ਰੁਪਇਆ। ਬਾਕੀ ਥਣ ਹਵਾਨਾ ਦੋਸਤੋ ਤੁਹਾਨੂੰ ਮੈਂ ਛਾਵੇਂ ਦਿਖਾ ਦਿੰਦਾ। ਨਾੜਾਂ ਦੋਸਤੋ ਚੈੱਕ ਕਰਿਓ ਤੁਸੀਂ। ਥਣ ਦੋਸਤੋ ਪਸਮਾਉ ਤੋਂ ਬਾਅਦ ਪੂਰਾ ਮੁੱਠੀ ਵਾਲੇ ਨੇ ਹੋਰ ਕੱਢ ਲੈਣਾ ਹੈਗਾ। ਹਾਲਾਂਕਿ ਇਸ ਟਾਈਮ ਵੀ ਥਣ ਸੋਹਣਾ ਦਿਖਾ ਰਹੀ ਹੈ। ਤੇ ਅੱਜ ਦੀ ਵੀਡੀਓ ਜਿਹੜੀ ਦੋ ਨੰਬਰ ਗਾਂ ਦਿਖਾਉਣੀ ਦੋਸਤੋ ਤੁਹਾਨੂੰ, ਇਹ ਤੀਜੇ ਸੂਏ ਲਈ ਗੱਭਣ ਹੈਗੀ। ਇਹ ਦੋਸਤੋ ਸਟਾਰਟਿੰਗ 'ਚ ਹੀ ਦੱਸ ਦੇਣਾ ਵੀਡੀਓ ਦੀ 'ਚ, ਇਹ ਤਿਲ ਆ ਗਈ ਦੋਸਤੋ ਇਹ ਬਹਿਣੀ ਵਾਲੇ ਥਣ ਤੋਂ। ਬਹਿਣੀ ਵਾਲਾ ਜਿਹੜਾ ਮੂਹਰਲਾ ਥਣ ਹੈ ਦੋਸਤੋ ਇਹਦਾ, ਇਹ ਸਟਾਰਟਿੰਗ ਤੋਂ ਹੀ ਨਹੀਂ ਦੋਸਤੋ ਇਹ ਚੱਲਦਾ ਹੈਗਾ, ਪਹਿਲੇ ਸੂਏ ਤੋਂ ਹੀ। ਇਸ ਟਾਈਮ ਦੋਸਤੋ ਇਹ ਡੇਢ ਮਹੀਨੇ ਦੀ ਕੱਚੀ ਹੈਗੀ। ਰਾਜੂ ਖੋਲੀ ਇਹਨੂੰ।
ਚੈੱਕ ਪਾਸ ਹੈਗੀ ਇਹ ਵੀ ਦੋਸਤੋ, ਜਰਮਨ ਇੰਪੋਰਟ ਦੇ ਸੀਮਨ ਤੋਂ ਗੱਭਣ ਹੈਗੀ। ਕੱਦ ਕਾਠ ਤਾਂ ਦੋਸਤੋ ਤਾਂ ਤੁਸੀਂ ਵੀਡੀਓ 'ਚ ਆਪ ਹੀ ਅੰਦਾਜ਼ਾ ਲਾ ਲੈਣਾਗਾ ਵੀ ਕਿੱਡੀ ਕੁ ਗਾਂ ਹੈਗੀ, ਤੇ ਬਰੀਡ ਕੁਆਲਿਟੀ ਬਾਰੇ ਤਾਂ ਦੋਸਤੋ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਮੈਂ ਕੈਮਰਾ ਬਾਕੀ ਪਸ਼ੂਆਂ, ਤੁਸੀਂ ਉਰੋਂ ਜੱਜਮੈਂਟ ਲਾ ਲਿਓ ਦੋਸਤੋ ਵੀ ਆਪਾਂ ਕਿੱਦਾਂ ਦੇ ਪਸ਼ੂ ਘਰੇ ਰੱਖਦੇ ਆਂਗੇ। ਤੋਰ ਦੀ ਰਾਜੂ ਨੂੰ, ਇਹ ਤੁਹਾਨੂੰ ਤੋਰ ਕੇ ਦੋਸਤੋ ਗਾਂ ਦਿਖਾਉਣੇ ਆਂਗੇ ਆਪਾਂ। ਤੀਜੇ ਸੂਈ ਲਈ ਗੱਭਣ, ਬਹਿਣੀ ਵਾਲੇ ਮੂਹਰਲੇ ਥਣ ਤੋਂ ਦੋਸਤੋ ਇਹ ਤਿੱਲ ਹੈ, ਬਾਕੀ ਤਿੰਨ ਥਣ ਬਿਲਕੁਲ ਸਹੀ ਨੇਗੇ। ਤੁਸੀਂ ਸਾਹਮਣੇ ਆਓਗੇ ਤਾਂ ਆਪਦੀ ਪਾਸ ਕਰਕੇ ਤੁਸੀਂ ਲਿਓ। ਕੱਦ ਕਾਠ ਤਾਂ ਦੋਸਤੋ ਇਹਦਾ ਦੱਸਣ ਦੀ ਲੋੜ ਹੀ ਨਹੀਂ ਮੈਨੂੰ, ਬਹੁਤ ਵੱਡੇ ਢਾਂਚੇ ਦੀ ਗਾਂ ਹੈਗੀ ਇਹ, ਜਿਹਨੂੰ ਆਪਾਂ ਹੈਵੀ ਮਿਲਕਰ ਕਹਿੰਦੇ ਨੇ ਦੋਸਤੋ, ਉਹ ਚੀਜ਼ ਹੈਗੀ ਇਹ। ਪਹਿਲੇ ਦੋ ਸੂਏ ਦਿੱਤੀਆਂ ਦੋਸਤੋ ਇਹਨੇ, ਵੱਛੀ ਹੀ ਨਹੀਂਗੀਆਂ, ਤੇ ਉਮੀਦ ਹੈ ਦੋਸਤੋ ਵੀ ਐਤਕੀ ਵੀ ਵੱਛੀ ਦਊਗੀ। ਬਾਕੀ ਅੱਗੇ ਵਾਲੇ ਦੇ ਦੋਸਤੋ ਕਰਮ ਨੇਗੇ, ਵੱਛਾ ਦਿੰਦੀ ਹੈ ਜਾਂ ਵੱਛੀ, ਉਹ ਦੋਸਤੋ ਪਰਮਾਤਮਾ ਦੇ ਘਰ ਦਾ ਆਪਾਂ ਨੂੰ ਕੁਝ ਨਹੀਂ ਪਤਾ ਹੈਗਾ ਕੀ ਦਊਗੀ ਅੱਗੇ ਜਾ ਕੇ। ਪਰ ਜੇ ਵੱਛੀ ਦੇ ਦਿੰਦੀ ਦੋਸਤੋ ਤਾਂ ਤੁਹਾਡੇ ਘਰੇ ਬਹੁਤ ਸੋਹਣੀ ਬਰੀਡ ਤਿਆਰ ਹੋ ਜਾਣੀ ਹੈਗੀ। ਇੱਕ ਦੋਸਤੋ ਫਲਾਂ ਵਾਲਾ ਬੂਟਾ ਲੱਗ ਜਾਣਾ ਤੁਹਾਡੇ ਘਰੇ ਤੇ ਬਹੁਤ ਸੋਹਣੀ ਬਰੀਡ ਤਿਆਰ ਹੋ ਜੂ ਉਸ ਵੀਰ ਦੇ ਘਰੇ। ਲੈ ਜਾ ਰਾਜੂ ਤੋਰ ਦੇ। ਫੇਸ ਕੁਆਲਿਟੀ ਦੋਸਤੋ ਤੁਸੀਂ ਉਰੋਂ ਦੇਖਿਓ। ਗਾਵਾਂ ਦੋਸਤੋ ਆਪਣੀਆਂ ਦੋਨੇ ਟੌਪ ਕਲਾਸ ਨੇਗੀਆਂ। ਬਾਕੀ ਬਹੁਤੀ ਤਾਰੀਫ ਨਹੀਂ ਦੋਸਤੋ ਮੈਂ ਆਪਣੇ ਪਸ਼ੂਆਂ ਦੀ ਕਰਦਾ, ਕਿਉਂਕਿ ਵੀਡੀਓ 'ਚ ਤੁਸੀਂ ਆਪ ਹੀ ਜੱਜਮੈਂਟ ਲਾ ਲੈਣੀ ਹੈ ਵੀ ਕਿੰਨੀ ਕੁ ਬਰੀਡ ਹੈਗੀ ਪਸ਼ੂਆਂ ਦੀ, ਕਿੰਨੀ ਕੁ ਨਹੀਂ। ਥਣ ਹਵਾਨਾ ਦੋਸਤੋ ਤੁਸੀਂ ਉਰੋਂ ਦੇਖ ਲਿਓ। ਡੇਢ ਮਹੀਨਾ ਹਜੇ ਸੂਣ ਦਾ ਪਿਆ, ਜੁਲਾਈ 'ਚ ਦੋਸਤੋ ਇਹਨੇ ਸੂਣਾ ਹੈਗਾ। ਤੀਜੇ ਸੂਏ ਲਈ ਗੱਭਣ। ਮੂਹਰਲੇ ਦੋਸਤੋ ਬਹਿਣੀ ਵਾਲੇ ਥਣ ਤੋਂ ਇਹ ਤਿੱਲਾ ਤੁਹਾਨੂੰ ਦੁਬਾਰੇ ਦਿਖਾ ਦਿੰਦਾ, ਪਹਿਲੇ ਸੂਏ ਤੋਂ ਤਿੱਲਾ। ਬਾਕੀ ਦੋਸਤੋ ਨਾੜਾਂ ਵਗੈਰਾ ਤੁਸੀਂ ਉਰੋਂ ਕਲੀਅਰ ਦੇਖ ਲਿਓ। ਬਰੀਡ ਕੁਆਲਿਟੀ ਕਣੀ ਦੋਸਤੋ ਕੋਈ ਵੀ ਘਾਟ ਨਹੀਂ ਹੈਗੀ। ਬਾਕੀ ਕੱਦ ਕਾਠ ਦਾ ਦੋਸਤੋ ਤੁਹਾਨੂੰ ਇੱਕ ਵਾਰ ਦੁਬਾਰੇ ਦਿਖਾ ਦੇਣਾ ਮੈਂ। ਰਾਜੂ ਮਾੜਾ ਬਰਾਬਰ ਖੜੀ ਗਾਂ ਦੇ, ਤੁਸੀਂ ਉਰੋਂ ਅੰਦਾਜ਼ਾ ਲਾ ਲਿਓ ਦੋਸਤੋ ਵੀ ਕਿੰਨਾ ਕੁ ਵੱਡਾ ਸਟਰਕਚਰ ਹੈ ਗਾਂ ਦਾ। ਇੱਕ ਵਾਰ ਦੁਬਾਰੇ ਤੁਹਾਨੂੰ ਤੋਰ ਕੇ ਦਿਖਾ ਦੇਣਾ ਰਾਜੂ, ਤੋਰ ਦੀ। ਬਾਕੀ ਰੰਗ ਰੂਪ ਤਾਂ ਦੋਸਤੋ ਆਪਾਂ ਨੂੰ ਪਤਾ ਹੀ ਹੈਗਾ ਵੀ ਇਹ ਰੰਗ ਰੂਪ ਦੀ ਕਿੰਨੀ ਡਿਮਾਂਡ ਹੈਗੀ, ਵਾਈਟ ਕਲਰ ਥੋੜਾ ਜਿਹਾ ਜ਼ਿਆਦਾ ਹੋਵੇ ਗਾਂ 'ਚ। ਬਹੁਤ ਸੋਹਣਾ ਸਟਰਕਚਰ ਹੈ ਦੋਸਤੋ ਗਾਂ ਦਾ। ਤੁਰਦੀ ਨੂੰ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆਂਗੇ ਵੀਡੀਓ 'ਚ ਇੱਕ ਵਾਰ। ਉਰੋਂ ਦੋਸਤੋ ਤੁਸੀਂ ਹਵਾਨਾ ਨਜ਼ਦੀਕ ਤੋਂ ਦੇਖ ਲਿਓ ਇਹਦਾ, ਚਾਰੇ ਪਾਸੇ ਤੁਹਾਨੂੰ ਮੈਂ ਕਲੀਅਰ ਦਿਖਾਤੀ ਹੈਗਾ। ਬਸ ਲੈ ਜਾ ਰਾਜੂ ਬੰਦ। ਰੇਟ ਦੋਸਤੋ ਇਹਦਾ ਸੱਠ ਹਜ਼ਾਰ ਰੁਪਇਆ ਕਰਿਆ ਹੈਗਾ ਆਪਾਂ ਨੇ, ਮਾਨਤਾਨ ਬਾਈਆਂ ਦਾ ਜ਼ਰੂਰ ਹੋ ਜਾਊਗਾ ਮੌਕੇ ਤੇ ਆਇਆਂ ਦਾ। ਬਾਕੀ ਤੁਸੀਂ ਆਪਦੀ ਦੋਸਤੋ ਪਾਸ ਕਰਕੇ ਲਿਜਾਣੀ ਹੈਗੀ, ਜਿਹੜਾ ਵੀ ਵੀਰ ਆਊਗਾ ਸਾਹਮਣੇ ਦੇਖਣ। ਬਾਕੀ ਬੇਨਤੀ ਹੈ ਦੋਸਤੋ ਵੀ ਸਾਹਮਣੇ ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਫੇਰ ਸੌਦਾ ਕਰਿਆ ਕਰੋ, ਕਿਉਂਕਿ ਦੋਸਤੋ ਵੀਡੀਓ ਤੇ ਦੇਖੀਦਾ ਤੇ ਸਾਹਮਣੇ ਦੇਖੀਦਾ ਬਹੁਤ ਫਰਕ ਹੁੰਦਾ ਹੈਗਾ। ਹਾਲਾਂਕਿ ਤੁਹਾਨੂੰ ਰੰਗ ਰੂਪ ਦਾ ਤੇ ਪਸ਼ੂ ਦੀ ਡਿਟੇਲ ਦਾ ਇਹ 'ਚ ਪਤਾ ਲੱਗ ਗਿਆ, ਪਰ ਸਾਹਮਣੇ ਆ ਕੇ ਪਸ਼ੂ ਨੂੰ ਜ਼ਰੂਰ ਦੇਖਿਆ ਕਰੋ, ਚਾਹੇ ਆਪਣੇ ਤੋਂ ਪਸ਼ੂ ਲੈਣਾ ਜਾਂ ਕਿਤੋਂ ਵੀ ਲੈਣਾ ਹੈਗਾ, ਸਾਹਮਣੇ ਜਾ ਕੇ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਦੋ ਤੋਕੜ ਗੱਭਣ ਨਗ ਦਿਖਾਉਣੇ ਸੀਗੇ। ਹਾਲਾਂਕਿ ਸੇਲ ਬਾਕੀ ਵੀ ਕਰਾਂਗੇ, ਪਰ ਟਾਈਮ ਨਾਲ ਸੇਲ ਕਰਾਂਗੇ ਹਜੇ ਥੋੜੇ ਟਾਈਮ ਤੱਕ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਊਗਾ ਦੋਨਾਂ 'ਚ ਦੋਸਤੋ ਮੇਰੇ ਨਾਲ ਸੰਪਰਕ ਕਰ ਲਿਓ ਤੁਸੀਂ। ਦੋਨੇ ਚੀਜ਼ਾਂ ਆਪਣੀ ਫੁੱਲ ਗਾਰੰਟੀ ਵਾਲੀਆਂ ਨੇਗੀਆਂ। ਨੰਬਰ ਮੈਂ ਆਪਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਮੇਰੇ ਨਾਲ ਸੰਪਰਕ ਤੁਸੀਂ ਕਰ ਲਿਓ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।